ਸ਼ੁਰੂਆਤ, ਸੀਐਮ ਬੋਲੇ ਬਿਲਕੁਲ ਸਰਲ ਹੈ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ। ਪੰਜਾਬ 'ਚ ਰਾਸ਼ਨ ਕਾਰਡ ਵੈਰੀਫਿਕੇਸ਼ਨ ਦੀ ਤਿਆਰੀ, ਮੁੱਖ ਮੰਤਰੀ ਦਾ ਦਾਅਵਾ ਕਿਸੇ ਵੀ ਗਰੀਬ ਦਾ ਨਹੀਂ ਕੱਟਿਆ ਜਾਏਗਾ ਕਾਰਡ, ਨਿਰਪੱਖਤਾ ਨਾਲ ਕਰਾਂਗੇ ਵੈਰੀਫਿਕੇਸ਼ਨ, ਕੇਂਦਰ ਤੋਂ ਮੰਗੇ 6 ਮਹੀਨੇ। ਹੜ੍ਹਾਂ ਨੂੰ ਲੈ ਕੇ ਸੀਐਮ ਤੇ ਸੁਨੀਲ ਜਾਖੜ ਵਿਚਾਲੇ ਜ਼ੁਬਾਨੀ ਜੰਗ ਜਾਰੀ। ਮੁੱਖ ਮੰਤਰੀ ਬੋਲੇ ਹੋਮਵਰਕ ਕਰਕੇ ਨਹੀਂ ਆਉਂਦੇ ਜਾਖੜ ਸਾਹਿਬ, ਬੀਜੇਪੀ ਪ੍ਰਧਾਨ ਨੇ ਕਿਹਾ ਸੀ ਸੈਸ਼ਨ 'ਚ ਲਵਾਂਗੇ ਹਿੱਸਾ। ਕੈਪਟਨ ਪਰਿਵਾਰ ਤੇ ਮੁੱਖ ਮੰਤਰੀ ਦਾ ਮੁੜ ਤੰਜ, ਕਿਹਾ ਜਿਸ ਦੀ ਸਰਕਾਰ ਉਸ ਨਾਲ ਕੈਪਟਨ ਪਰਿਵਾਰ, ਪਹਿਲਾਂ ਅਕਾਲੀ ਫਿਰ ਕਾਂਗਰਸੀ ਤੇ ਹੁਣ ਭਾਜਪਾ ਦੇ ਨਾਲ। ਪਰਾਲੀ ਨਾ ਸਾੜਨ ਲਈ ਕਿਸਾਨਾਂ ਨੂੰ ਜਾਗਰੂਕ ਕਰੇਗੀ ਪੰਜਾਬ ਸਰਕਾਰ, ਸੀਐਮ ਦਾ ਬਿਆਨ, ਥਾਣੇ ਲਿਜਾਣ ਦੀ ਨਹੀਂ ਆਏਗੀ ਨੌਬਤ, ਮਸ਼ੀਨਾਂ ਦੇਵੇਗੀ ਸਰਕਾਰ। ਅੱਜ ਤੋਂ ਦੇਸ਼ ਭਰ 'ਚ GST ਦਾ ਨਵਾਂ ਰੂਪ, 5 ਤੇ 18% ਦੀਆਂ ਦੋ ਸਲੈਬਾਂ, ਖਾਣ ਪੀਣ, ਮਸ਼ੀਨਰੀ ਤੇ ਕਾਰਾਂ ਤੋਂ ਲੈ ਕੇ ਘਰ ਬਣਾਉਣਾ ਤੱਕ ਹੋਇਆ ਸਸਤਾ। GST ਨੂੰ ਲੈ ਕੇ ਕੇਂਦਰ ਤੇ ਵਰੇ ਮੁੱਖ ਮੰਤਰੀ, ਬੋਲੇ ਟੈਕਸ ਵਧਾ ਕੇ ਖੁਦ ਹੀ ਘਟਾਉਂਦੇ, ਫਿਰ ਦੱਸਦੇ ਨੇ ਮਾਸਟਰ ਸਟ੍ਰੋਕ। ਨਾਭਾ 'ਚ ਕਿਸਾਨਾਂ ਦੀ ਪੁਲਿਸ ਨਾਲ ਧੱਕਾ ਮੁੱਕੀ, ਡੀਐਸਪੀ ਮਨਦੀਪ ਕੌਰ ਤੇ ਬਦਸਲੂਕੀ ਕਰਨ ਦੇ ਲਾਏ ਇਲਜ਼ਾਮ, ਤਾਂ ਕਿਸਾਨ ਬੋਲੇ ਡੀਐਸਪੀ ਨੇ ਗੱਡੀ ਚੜਾਉਣ ਦੀ ਕੀਤੀ ਕੋਸ਼ਿਸ਼। ਪੰਜ ਤੱਤਾਂ 'ਚ ਵਿਲੀਨ ਹੋਏ ਸੰਗੀਤ ਸਮਰਾਟ ਚਰਨਜੀਤ ਅਹੂਜਾ, ਮੋਹਾਲੀ 'ਚ ਹੋਇਆ ਅੰਤਿਮ ਸੰਸਕਾਰ, ਸੰਗੀਤ ਜਗਤ ਨਾਲ ਜੁੜੀ ਹਰ ਅੱਖ ਹੋਈ ਨਮ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਿਆਸਤ ਦੇ ਵਿੱਚ ਵਾਰ ਪਲਟਵਾਰ ਚੱਲਦੇ ਰਹਿੰਦੇ ਨੇ, ਅਕਸਰ ਸਿਆਸੀ ਆਗੂ ਇੱਕ ਦੂਜੇ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ। ਪਹਿਲਾਂ ਇਹ ਜੰਗ, ਇਹ ਜ਼ੁਬਾਨੀ ਜੰਗ ਸਿਰਫ ਸਿਆਸਤ ਤੱਕ ਸੀਮਿਤ ਹੁੰਦੀ ਸੀ, ਪਰ ਹੌਲੀ-ਹੌਲੀ ਇਹ ਸਿਆਸੀ ਜੰਗ ਇੱਕ ਦੂਜੇ ਦੇ ਘਰਾਂ 'ਚ ਵੜਨੀ ਸ਼ੁਰੂ ਹੋ ਗਈ ਤੇ ਇੱਕ ਦੂਜੇ ਤੇ ਨਿੱਜੀ ਵਾਰ ਪਲਟਵਾਰ ਹੋਣ ਲੱਗ ਪਏ। ਤੇ ਜਦੋਂ ਇੱਕ ਨੇਤਾ ਦੂਜੇ ਦੇ ਪਰਿਵਾਰ ਤੇ, ਨਾ ਸਿਰਫ ਪਰਿਵਾਰ ਤੇ ਬਲਕਿ ਉਸਦੇ ਪੂਰਵਜਾਂ ਤੱਕ ਤੇ ਇਲਜ਼ਾਮ ਲਾਵੇ ਔਰ ਫਿਰ ਬਿਆਨਬਾਜ਼ੀ ਤਿੱਖੀ ਹੋ ਜਾਵੇ ਆਪਸ ਦੇ ਵਿੱਚ, ਫਿਰ ਫਰਕ ਤਾਂ ਪੈਂਦਾ ਹੈ। ਸੋ ਅੱਜ ਦੀ ਸ਼ੁਰੂਆਤ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨਾਂ ਤੋਂ, ਜਿਨ੍ਹਾਂ ਵੱਲੋਂ ਕੈਪਟਨ ਫੈਮਿਲੀ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ। ਸੋ ਸ਼ੁਰੂਆਤ ਕਰਦੇ ਹਾਂ। ਮੁੱਖ ਮੰਤਰੀ ਨੇ ਮੁੜ ਕੈਪਟਨ ਪਰਿਵਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ।
ਉਹਨਾਂ ਕਿਹਾ ਕਿ ਕੈਪਟਨ ਪਰਿਵਾਰ ਜਿਸ ਦੀ ਸਰਕਾਰ ਉਸ ਦੇ ਨਾਲ ਹੁੰਦਾ ਹੈ। ਪਹਿਲਾਂ ਅਕਾਲੀ ਸੀ, ਫਿਰ ਕਾਂਗਰਸੀ ਬਣ ਗਏ ਤੇ ਅੱਜਕੱਲ BJP ਦੇ ਨਾਲ ਨੇ। ਉਹਨਾਂ ਕਿਹਾ ਕਿ ਅਕਾਲੀਆਂ ਦੀ ਸਰਕਾਰ ਵੇਲੇ ਉਹ ਅਕਾਲੀਆਂ ਦੇ ਨਾਲ ਰਹੇ, ਕਾਂਗਰਸ ਦੀ ਸਰਕਾਰ ਵੇਲੇ ਕਾਂਗਰਸੀ ਹੋ ਗਏ ਤੇ ਹੁਣ BJP ਦੀ ਸਰਕਾਰ ਵੇਲੇ ਅੱਜ ਉਹ BJP ਦੇ ਨਾਲ ਆ ਗਏ ਨੇ। ਮੁੱਖ ਮੰਤਰੀ ਨੇ ਵੀ ਕਿਹਾ ਕਿ ਠੀਕਰੀਵਾਲਾ ਦੀ ਫਾਂਸੀ ਤੇ ਵੀ ਇਹ ਦਸਤਖਤ ਨੇ। ਇਸ ਤੋਂ ਪਹਿਲਾਂ CM Mann ਨੇ News18 ਨਾਲ ਗੱਲਬਾਤ ਦੇ ਵਿੱਚ ਵੀ ਗੰਭੀਰ ਇਲਜ਼ਾਮ ਲਾਏ ਸੀ ਔਰ ਕੈਪਟਨ ਅਮਰਿੰਦਰ ਸਿੰਘ ਦੇ ਪੂਰਵਜਾਂ ਨੂੰ ਹਾਈਵੇ ਰੋਬਰ ਦੱਸਿਆ ਸੀ। ਉਹਨਾਂ ਕਿਹਾ ਕਿ ਕੈਪਟਨ ਦੇ ਵੱਡ ਵਡੇਰਿਆਂ ਨੇ ਅਬਦਾਲੀ ਦੀ ਮਦਦ ਕੀਤੀ ਸੀ। ਪਟਿਆਲਾ ਰਿਆਸਤ ਕੈਪਟਨ ਪਰਿਵਾਰ ਨੂੰ ਖੈਰਾਤ ਦੇ ਵਿੱਚ ਮਿਲੀ ਸੀ ਔਰ ਅਬਦਾਲੀ ਨੇ ਦਿੱਤੀ ਸੀ। ਸੀਐਮ ਨੇ ਕਿਹਾ ਕਿ ਸਰਕਾਰ ਕਿਸੇ ਦੀ ਵੀ ਹੋਵੇ, ਕੈਪਟਨ ਪਰਿਵਾਰ ਉਸ ਦੇ ਨਾਲ ਹੁੰਦਾ ਹੈ। ਪਹਿਲਾਂ ਅਕਾਲੀ, ਫਿਰ ਕਾਂਗਰਸੀ ਤੇ ਹੁਣ ਭਾਜਪਾ ਦੇ ਨਾਲ ਹੈ।
मुझे एक जीवन की नई शुरुआत है और मैं सभी का, सभी प्रदेशवासियों का बहुत बहुत धन्यवाद करता हूं। उन्होंने हमेशा मुझे अपना प्यार, आशीर्वाद और समर्थन दिया है और मुझे विश्वास है कि मेरे जीवन का जो ये एक
ਤੇ ਸੰਗੀਤ ਸਮਰਾਟ ਲੈਜੈਂਡਰੀ ਮਿਊਜ਼ਿਕ ਕੰਪੋਜ਼ਰ ਚਰਨਜੀਤ ਅਹੂਜਾ ਅੱਜ ਪੰਜ ਤੱਤਾਂ 'ਚ ਵਿਲੀਨ ਹੋ ਗਏ। ਮੋਹਾਲੀ ਦੇ ਬਲੌਂਗੀ 'ਚ ਉਹਨਾਂ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ ਗਈ, ਜਿੱਥੇ ਪੰਮੀ ਬਾਈ, ਹੰਸਰਾਜ ਹੰਸ, ਗਿੱਪੀ ਗਰੇਵਾਲ ਤੇ ਗਾਇਕ ਜਸਬੀਰ ਜੱਸੀ ਤੋਂ ਇਲਾਵਾ ਕਈ ਦਿੱਗਜ ਇਸ ਸੰਸਕਾਰ ਮੌਕੇ ਸ਼ਾਮਿਲ ਰਹੇ। ਇਸ ਦੌਰਾਨ ਉਹਨਾਂ ਦੇ ਬੇਟੇ ਸਚਿਨ ਅਹੂਜਾ ਨੇ ਸਾਰੀਆਂ ਰਸਮਾਂ ਅਦਾ ਕੀਤੀਆਂ।
ਬਿਆਨ ਕਰਨਾ ਔਖਾ ਆ। ਉਹਨਾਂ ਦਾ ਵੈਕਿਊਮ ਜਿਹੜਾ ਉਹਨਾਂ ਦਾ ਖਲਾ ਆ ਨਾ, ਉਹ ਕਦੀ ਪੂਰਾ ਨਹੀਂ ਹੋਣਾ, ਕਿਉਂਕਿ ਉਹ ਚਰਨਜੀਤ ਅਹੂਜਾ ਇੱਕੋ ਹੀ ਸੀਗਾ, ਬਾਕੀ ਸਾਰੇ ਬਰਾਬਰ ਨੇ ਤੇ ਚਰਨਜੀਤ ਅਹੂਜਾ ਬਸ ਉਹਨਾਂ ਦੀ ਇੱਕ ਜਗ੍ਹਾ ਜਿਹੜੀ ਅਲੱਗ ਜਗ੍ਹਾ।
ਕਿਉਂਕਿ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ ਔਰ ਤੁਸੀਂ ਬੜੇ ਨੇੜਲੇ ਉਹਨਾਂ ਨੂੰ।
ਕੰਮ ਨਹੀਂ ਕੀਤਾ, ਅਸੀਂ ਬਹੁਤ ਝਿੜਕਾਂ ਖਾਧੀਆਂ, ਬਹੁਤ ਉਹਨਾਂ ਦੀਆਂ ਜੁੱਤੀਆਂ ਖਾਧੀਆਂ ਇੱਕ ਤਰ੍ਹਾਂ ਦਾ।
ਮੇਰੀ ਸ਼ੁਰੂਆਤ ਜਿਹੜੀ ਮੇਰੀ ਚੇਟਕ ਲੱਗੀ ਮੈਨੂੰ ਗਾਉਣ ਦੀ, ਉਹਨਾਂ ਦੀਆਂ ਜਿਹੜੀਆਂ ਤਰਜ਼ਾਂ ਜਦੋਂ ਮੇਰੇ ਕੰਨਾਂ 'ਚ ਪੈਂਦੀਆਂ ਸੀ, ਜਾਂ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਉਹ ਗਾਣਿਆਂ ਦਾ ਜੋ ਮਿਊਜ਼ਿਕ ਬਣਾਇਆ ਸੀਗਾ ਅਹੂਜਾ ਸਾਹਿਬ ਨੇ, ਉਹ ਜਿਹੜੇ ਲੋਕ ਗੀਤਾਂ ਵਰਗੇ ਮਿਊਜ਼ਿਕ ਬਣਾਇਆ, ਉਹ ਮੈਨੂੰ ਲੱਗਦਾ ਵੀ ਇਹੋ ਜਿਹੇ ਉਸਤਾਦ ਦੁਨੀਆ 'ਤੇ ਬਹੁਤ ਘੱਟ ਆਉਂਦੇ ਆ।
74 ਸਾਲ ਦੀ ਉਮਰ 'ਚ ਕੈਂਸਰ ਨਾਲ ਜੂਝਦਿਆਂ ਬੀਤੇ ਦਿਨੀ ਉਹਨਾਂ ਨੇ ਆਖਰੀ ਸਾਹ ਲਏ ਸੀ। ਮੋਹਾਲੀ ਦੇ ਘਰ 'ਚ ਉਹਨਾਂ ਦਾ ਦੇਹਾਂਤ ਹੋਇਆ। ਉਹਨਾਂ ਦੀ ਮੌਤ ਤੋਂ ਬਾਅਦ ਪੂਰੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਛਾ ਗਈ। ਤੇ ਮਿਊਜ਼ਿਕ ਇੰਡਸਟਰੀ ਤੋਂ ਲੈ ਕੇ ਸਿਆਸਤ ਤੇ ਇੱਥੋਂ ਤੱਕ ਕਿ ਬਾਲੀਵੁੱਡ ਦੇ ਦਿੱਗਜਾਂ ਵੱਲੋਂ ਵੀ ਚਰਨਜੀਤ ਅਹੂਜਾ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। CM Mann ਨੇ ਟਵੀਟ ਕਰ ਲਿਖਿਆ ਕਿ ਸੰਗੀਤ ਸਮਰਾਟ ਉਸਤਾਦ ਚਰਨਜੀਤ ਅਹੂਜਾ ਸਾਹਿਬ ਦਾ ਚਲੇ ਜਾਣਾ ਸੰਗੀਤ ਇੰਡਸਟਰੀ ਲਈ ਨਾ ਪੂਰਾ ਹੋਣ ਵਾਲਾ ਘਾਟਾ ਹੈ। ਅਹੂਜਾ ਸਾਹਿਬ ਵੱਲੋਂ ਬਣਾਈਆਂ ਧੁਨਾਂ ਹਮੇਸ਼ਾ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀਆਂ ਰਹਿਣਗੀਆਂ। ਸਚਿਨ ਅਹੂਜਾ ਸਮੇਤ ਪਰਿਵਾਰ ਤੇ ਚਾਹਣ ਵਾਲਿਆਂ ਨਾਲ ਦਿਲੋਂ ਹਮਦਰਦੀ, ਪਰਮਾਤਮਾ ਉਹਨਾਂ ਦੀ ਰੂਹ ਨੂੰ ਚਰਨਾਂ 'ਚ ਥਾਂ ਦੇਣ।
ਇੰਤਹਾ ਆ ਦੁੱਖ ਦੀ। ਮੈਂ ਅੱਗੇ ਅਰਜ਼ ਕੀਤੀ ਕਿ ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ ਅੱਜ।
ਆਕਾਸ਼ ਔਰ ਜ਼ਮੀਨ ਤੇ ਹਨੇਰਾ ਲੱਗ ਰਿਹਾ।
ਉੱਥੇ ਦਲਜੀਤ ਦੋਸਾਂਝ ਨੇ ਕਿਹਾ ਕਿ ਪੰਜਾਬੀ ਮਿਊਜ਼ਿਕ ਦੀ ਗਰੋਥ ਲਈ ਜਿੰਨਾ ਕੰਮ ਚਰਨਜੀਤ ਅਹੂਜਾ ਜੀ ਨੇ ਕੀਤਾ, ਸ਼ਾਇਦ ਹੀ ਕਿਸੇ ਦੇ ਹਿੱਸੇ ਆਉਣਾ ਹੈ। ਉਹਨਾਂ ਵੱਲੋਂ ਬਣਾਇਆ ਮਿਊਜ਼ਿਕ ਸਾਡੇ ਨਾਲ ਹੈ ਤੇ ਹਮੇਸ਼ਾ ਰਹੇਗਾ। ਇਸ ਦੇ ਨਾਲ ਹੀ ਫਿਲਮ ਮੇਕਰ ਇਮਤਿਆਜ਼ ਅਲੀ ਵੱਲੋਂ ਵੀ ਉਹਨਾਂ ਦਾ ਗਾਣਾ ਸ਼ੇਅਰ ਕਰਕੇ ਟ੍ਰਿਬਿਊਟ ਦਿੱਤਾ ਗਿਆ। ਦੱਸ ਦਈਏ ਕਿ ਅਹੂਜਾ ਪੰਜਾਬੀ ਸੰਗੀਤ ਦੇ ਥੰਮ੍ਹ ਸਨ, ਜਿਨ੍ਹਾਂ ਨੇ 1980 ਤੋਂ 90 ਦੇ ਦਹਾਕੇ 'ਚ ਪੰਜਾਬੀ ਸੰਗੀਤ ਨੂੰ ਨਵੀਂ ਪਛਾਣ ਦਿੱਤੀ। ਚਰਨਜੀਤ ਅਹੂਜਾ ਦੇ ਗੀਤਾਂ ਨਾਲ ਕਈ ਗਾਇਕਾਂ ਨੇ ਸ਼ੁਰੂਆਤ ਕੀਤੀ। ਕੀ ਬਣੂ ਦੁਨੀਆ ਦਾ, ਗੱਭਰੂ ਪੰਜਾਬ ਦਾ ਤੇ ਦੁਸ਼ਮਣੀ ਜੱਟਾਂ ਵਰਗੀਆਂ ਫਿਲਮਾਂ 'ਚ ਉਹਨਾਂ ਨੇ ਕਈ ਹਿੱਟ ਗਾਣੇ ਦਿੱਤੇ। ਉੱਥੇ ਹੀ ਅਮਰ ਸਿੰਘ ਚਮਕੀਲਾ, ਗੁਰਦਾਸ ਮਾਨ, ਸਰਦੂਲ ਸਿਕੰਦਰ ਤੇ ਕੁਲਦੀਪ ਮਾਣਕ ਜਿਹੇ ਦਿੱਗਜਾਂ ਦੇ ਨਾਲ ਵੀ ਕੰਮ ਕਰ ਚੁੱਕੇ ਸੀ। ਦਿੱਲੀ 'ਚ ਅਹੂਜਾ ਦਾ ਸਟੂਡੀਓ ਸੀ, ਪਰ ਕੈਂਸਰ ਕਰਕੇ ਉਹ ਆਪਣੇ ਪਰਿਵਾਰ ਸਮੇਤ ਮੋਹਾਲੀ ਸ਼ਿਫਟ ਹੋ ਗਏ ਸੀ। ਤਾਂ ਕਈ ਵੱਡੇ ਵੱਡੇ ਟਾਈਟਲ ਚਰਨਜੀਤ ਅਹੂਜਾ ਸਾਹਿਬ ਦੇ ਨਾਮ ਰਹੇ। ਸੰਗੀਤ ਸਮਰਾਟ ਉਹਨਾਂ ਨੂੰ ਕਿਹਾ ਗਿਆ ਔਰ ਉਹਨਾਂ ਦਾ ਚਲੇ ਜਾਣਾ ਬਿਨਾਂ ਸ਼ੱਕ ਇੱਕ ਸਮਰੱਥ ਅਦਾਕਾਰੀ ਦੀ ਵਿਦਾਇਗੀ ਹੈ। ਔਰ ਜਦੋਂ ਕੋਈ ਐਸਾ ਕਲਾਕਾਰ, ਐਸੀ ਸ਼ਖਸੀਅਤ ਦੋਵੇਂ ਹੱਥ ਜੋੜ ਕੇ ਇਸ ਜਹਾਨ ਨੂੰ ਫਤਿਹ ਬੁਲਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਪੰਜਾਬ ਦੇ ਵਿੱਚ ਰਾਸ਼ਨ ਕਾਰਡ ਧਾਰਕਾਂ ਦੀ ਵੈਰੀਫਿਕੇਸ਼ਨ ਦੀ ਤਿਆਰੀ ਕਰ ਲਈ ਗਈ ਹੈ ਔਰ ਕਰੀਬ 11 ਲੱਖ ਰਾਸ਼ਨ ਕਾਰਡ ਹੋਲਡਰਾਂ ਦੀ ਇਹ ਵੈਰੀਫਿਕੇਸ਼ਨ ਹੋਣੀ ਹੈ ਔਰ ਇਸ ਦੇ ਲਈ ਪੰਜਾਬ ਸਰਕਾਰ ਨੇ ਕੇਂਦਰ ਤੋਂ 6 ਮਹੀਨੇ ਮੰਗੇ ਨੇ ਔਰ ਮੁੱਖ ਮੰਤਰੀ ਨੇ ਇਸ ਨੂੰ ਲੈ ਕੇ ਬਿਆਨ ਦਿੱਤਾ ਕਿ ਅਸੀਂ ਕਿਸੇ ਵੀ ਗਰੀਬ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ। ਇਸ ਨੂੰ ਵੈਰੀਫਾਈ ਜ਼ਰੂਰ ਕਰਾਂਗੇ ਕਿ ਸਰਦੇ ਪੁੱਜਦੇ ਲੋਕ ਇਸ ਦਾ ਲਾਭ ਨਾ ਲੈ ਰਹੇ ਹੋਣ। ਜੇ ਸਰਦੇ ਪੁੱਜਦੇ ਲੈ ਰਹੇ ਆ ਤਾਂ ਜ਼ਾਹਿਰ ਜਿਹੀ ਗੱਲ ਹੈ ਉਹਨਾਂ ਦੇ ਕਾਰਡ ਕੱਟੇ ਜਾਣਗੇ, ਪਰ ਕਿਸੇ ਗਰੀਬ ਦਾ ਕਾਰਡ ਨਹੀਂ ਕੱਟਿਆ ਜਾਏਗਾ ਔਰ ਅਸੀਂ ਵੈਰੀਫਿਕੇਸ਼ਨ, ਸੀਐਮ ਨੇ ਕਿਹਾ ਕਿ ਪੂਰੀ ਨਿਰਪੱਖਤਾ ਦੇ ਨਾਲ ਕਰਾਂਗੇ। ਕੇਂਦਰ ਸਰਕਾਰ ਨੇ ਦਰਅਸਲ ਜਿਹੜੇ ਸ਼ੱਕੀ ਲਾਭਪਾਤਰੀ ਹੈ ਉਹਨਾਂ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਨੇ। ਕੇਂਦਰ ਲਾਭਪਾਤਰੀਆਂ ਦੀ ਪੁਸ਼ਟੀ ਕਰਕੇ ਨਾਮ ਹਟਾਉਣ ਦੇ ਲਈ ਕਹਿ ਰਿਹਾ ਹੈ।
ਦੇਖੋ, 6 ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ 6 ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ 6 ਮਹੀਨੇ ਅਸੀਂ ਐਲੀਜੀਬਿਲਟੀ ਜਿਹੜਾ ਸਾਨੂੰ ਵੈਰੀਫਾਈ ਕਰਨ ਦਿਓ ਤੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਸੀ। ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਜਾਂ ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ।
ਤੇ ਵਿਧਾਇਕ Raman Arora ਦੇ ਨਾਲ ਜੁੜੀ ਇੱਕ ਅਪਡੇਟ ਹੈ। Raman Arora ਨੂੰ ਜਲੰਧਰ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ। Raman Arora ਨੂੰ ਜਲੰਧਰ ਕੋਰਟ ਵੱਲੋਂ ਜ਼ਮਾਨਤ ਮਿਲ ਗਈ ਹੈ। ਜਬਰਨ ਵਸੂਲੀ ਦਾ ਮਾਮਲਾ ਸੀ, ਜਿਸ ਮਾਮਲੇ 'ਚ ਕੋਰਟ ਨੇ ਜ਼ਮਾਨਤ ਦਿੱਤੀ ਹੈ। 25,000 ਦੇ ਮੁਚਲਕੇ ਤੇ ਇਹ ਜ਼ਮਾਨਤ ਦਿੱਤੀ ਗਈ ਹੈ।
ਪਿਛਲੇ ਦਿਨੀ Raman Arora ਨੂੰ ਜਦੋਂ ਪੁਰਾਣੇ ਕੇਸ ਦੇ ਵਿੱਚ ਭ੍ਰਿਸ਼ਟਾਚਾਰ ਦੇ ਇੱਕ ਮਾਮਲੇ ਦੇ ਵਿੱਚ ਕੋਰਟ ਤੋਂ ਜ਼ਮਾਨਤ ਮਿਲੀ ਸੀ ਹਾਈ ਕੋਰਟ ਤੋਂ, ਤਾਂ ਉਸ ਤੋਂ ਬਾਅਦ ਤੁਰੰਤ ਉਸ ਤੇ ਇੱਕ ਹੋਰ ਕੇਸ ਦਰਜ ਹੋ ਗਿਆ ਸੀ। ਜਬਰਨ ਵਸੂਲੀ ਦਾ ਉਹ ਮਾਮਲਾ ਦਰਜ ਕੀਤਾ ਗਿਆ ਸੀ ਤੇ ਹੁਣ ਉਸ ਮਾਮਲੇ ਦੇ ਵਿੱਚ ਵੀ ਜਲੰਧਰ ਕੋਰਟ ਨੇ Raman Arora ਨੂੰ ਰਾਹਤ ਦਿੰਦੇ ਹੋਏ ਉਹਨਾਂ ਦੀ ਜ਼ਮਾਨਤ ਮਨਜ਼ੂਰ ਕਰ ਲਈ ਹੈ। ਸੋ Raman Arora ਨੂੰ ਇੱਕ ਵਾਰ ਫਿਰ ਰਾਹਤ ਮਿਲੀ ਹੈ। ਪਹਿਲਾਂ ਹਾਈ ਕੋਰਟ ਤੋਂ ਮਿਲੀ ਸੀ ਤੇ ਹੁਣ ਹਾਈ ਕੋਰਟ ਤੋਂ ਬਾਅਦ ਜਿਹੜੀ ਜਲੰਧਰ ਦੀ ਕੋਰਟ ਨੇ ਦੂਸਰੇ ਮਾਮਲੇ ਦੇ ਵਿੱਚ Raman Arora ਨੂੰ ਜ਼ਮਾਨਤ ਦੇ ਦਿੱਤੀ ਹੈ। 25,000 ਦੇ ਨਿੱਜੀ ਮੁਚਲਕੇ ਤੇ ਜ਼ਮਾਨਤ ਦੇਣ ਦੇ ਆਦੇਸ਼ ਜਲੰਧਰ ਕੋਰਟ ਵੱਲੋਂ ਦਿੱਤੇ ਗਏ ਨੇ। ਤੇ ਮਾਧੋਪੁਰ ਹੈੱਡਵਰਕਸ ਮਾਮਲੇ ਦੇ ਵਿੱਚ ਵੀ ਜ਼ੁਬਾਨੀ ਜੰਗ ਤੇਜ਼ ਹੋ ਗਈ ਹੈ। ਮੁੱਖ ਮੰਤਰੀ ਮਾਨ ਨੇ ਸੁਨੀਲ ਜਾਖੜ ਨੂੰ ਜਵਾਬ ਦਿੱਤਾ ਹੈ ਕਿ ਮਾਧੋਪੁਰ ਗੇਟ ਟੁੱਟਣ ਤੋਂ ਪਹਿਲਾਂ ਹੀ ਹੜ੍ਹ ਆਏ ਸੀ। ਉਹਨਾਂ ਕਿਹਾ ਕਿ ਜਾਖੜ ਸਾਹਿਬ ਪੂਰਾ ਹੋਮਵਰਕ ਕਰਕੇ ਨਹੀਂ ਆਉਂਦੇ, ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਨਹੀਂ ਆਏ, ਹੜ੍ਹਾਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਸੁਨੀਲ ਜਾਖੜ ਨੇ ਇਸ ਪੂਰੇ ਮਾਮਲੇ ਦੀ ਜਾਂਚ ਕਿਸੇ ਰਿਟਾਇਰਡ ਜੱਜ ਤੋਂ ਕਰਵਾਉਣ ਦੀ ਮੰਗ ਕੀਤੀ। ਜਾਖੜ ਨੇ ਕਿਹਾ ਕਿ ਹੜ੍ਹਾਂ ਲਈ ਜ਼ਿੰਮੇਵਾਰੀ ਤੈਅ ਕਰਨ ਦੇ ਲਈ ਇਹ ਜਾਂਚ ਕਰਵਾਈ ਜਾਵੇ। ਉਹਨਾਂ ਇਲਜ਼ਾਮ ਲਾਏ ਕਿ ਪੰਜਾਬ ਸਰਕਾਰ ਨੇ ਇੱਕ ਗੈਰ ਤਜਰਬੇਕਾਰ ਕੰਪਨੀ ਨੂੰ ਮਾਧੋਪੁਰ ਹੈੱਡ ਵਰਕਸ ਦੀ ਸੁਰੱਖਿਆ ਜਾਂਚ ਦਾ ਠੇਕਾ ਦਿੱਤਾ, ਜਿਸ ਨੇ ਪੰਜਾਬ ਦੇ ਵਿੱਚ ਤਬਾਹੀ ਮਚਾਈ ਹੈ।
ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ 26-27 ਤਰੀਕ ਨੂੰ, ਮਾਧੋਪੁਰ ਵਾਲਾ ਗੇਟ ਤਾਂ ਬਾਅਦ ਚ ਖੁੱਲ੍ਹਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਜਾਖੜ ਸਾਹਿਬ ਨਾ ਹੋਮਵਰਕ ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ। ਫਿਰ ਦੇਖੋ ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ 6-7 ਹੋਰ ਖੱਡਾਂ ਨੇ ਜਿੱਥੋਂ ਪਾਣੀ ਆਉਂਦਾ ਹੈ, ਪਾਣੀ ਉਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਤਾਂ ਉਦੋਂ ਪਹਿਲੇ ਹੜ੍ਹ ਆ ਗਿਆ ਸੀਗਾ ਜੀ, ਉਦੋਂ ਪਹਿਲੇ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਜਿਹੜਾ ਗੇਟਾਂ ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ ਤੇ ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਏ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ, ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ, ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ, ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ। ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਅਸੀਂ ਇਨਕੁਆਇਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ। ਉਹ ਇਨਕੁਆਇਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ ਜਿਨ੍ਹਾਂ ਦੀ ਡਿਊਟੀ ਸੀ ਉੱਥੇ ਤੇ ਉਹ ਕੋਈ ਪ੍ਰਭਾਵਿਤ ਨਾ ਕਰਨ, ਅਸੀਂ ਪਹਿਲਾਂ ਹੀ ਸਸਪੈਂਡ ਕਰਤੇ ਉਹ।
ਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਕਾਂਗਰਸ ਆਗੂ ਰਾਹੁਲ ਗਾਂਧੀ ਨੇ ਕੇਂਦਰ ਦੇ ਰਾਹਤ ਪੈਕੇਜ ਤੇ ਸਵਾਲ ਚੱਕੇ।
ਰਾਹੁਲ ਨੇ ਕੇਂਦਰ ਦੇ ਪੈਕੇਜ ਨੂੰ ਪੰਜਾਬ ਦੇ ਲੋਕਾਂ ਨਾਲ ਅਨਿਆਂ ਦੱਸਿਆ। ਉਹਨਾਂ ਨੇ ਪ੍ਰਧਾਨ ਮੰਤਰੀ ਤੋਂ ਅਪੀਲ ਕੀਤੀ ਹੈ ਕਿ ਇੱਕ ਵਿਆਪਕ ਰਾਹਤ ਪੈਕੇਜ ਤੁਰੰਤ ਜਾਰੀ ਕਰੇ। ਰਾਹੁਲ ਨੇ 10 ਮਿੰਟ ਦਾ ਵੀਡੀਓ ਵੀ ਸ਼ੇਅਰ ਕੀਤਾ, ਜਿਸ ਵਿੱਚ ਲੋਕਾਂ ਨਾਲ ਹੋਈ ਉਹਨਾਂ ਦੀ ਗੱਲਬਾਤ ਸ਼ਾਮਿਲ ਹੈ।
ਹਾਂਜੀ, ਆ ਵੇਖੋ, ਐਨੂੰ ਵੀ ਕਮਰੇ ਬਣੇ ਸੀ।
तो कहाँ तक था आपका घर?
ਸਾਡਾ ਉਸ ਨੀਂਹ ਤੋਂ ਸਿੱਧਾ ਹੈ।
अच्छा।
ਹਾਂਜੀ, ਉਹ ਦੂਸਰਾ ਘਰ ਇਹ ਸਾਡਾ।
Sir, there are about 100 houses which have been totally damaged.
ਹਾਂਜੀ, ਅਸੀਂ ਇਕੱਲੇ ਜਾਣੇ ਰਹਿ ਰਹੇ, ਬਹੁਤ ਮੁਸ਼ਕਲ ਔਖਾ ਬਣਾਇਆ ਸੀ ਘਰ।
तो सरकार ने मदद की कोई नहीं?
ਤੇ ਸਾਨੂੰ ਕੋਈ ਨਹੀਂ ਕੁਛ ਵੀ ਦੇ ਕੇ ਗਿਆ। ਅਸੀਂ ਤੇ ਕਿਤੇ ਸੌਦਾ ਨਹੀਂ ਪਾ ਲਿਆ, ਮੇਰਾ ਭਰਾ ਦੇ ਕੇ ਗਿਆ ਸਾਨੂੰ।
ये इस विलेज के सरपंच है जी, प्रेजेंट सरपंच।
ਤੇ ਹੁਣ ਗੱਲ ਸਿਹਤ ਬੀਮਾ ਯੋਜਨਾ ਦੀ, ਜਿਸ ਦੇ ਲਈ ਸਿਹਤ ਕਾਰਡ ਬਣਾਏ ਜਾਣੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਸਿਹਤ ਕਾਰਡ ਯੋਜਨਾ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਤੇ ਇਸ ਦੀ ਸ਼ੁਰੂਆਤ ਤਰਨਤਾਰਨ ਤੇ ਬਰਨਾਲਾ ਜ਼ਿਲ੍ਹਿਆਂ ਤੋਂ ਹੋਏਗੀ, ਜਿੱਥੇ ਹਰ ਜ਼ਿਲ੍ਹੇ 'ਚ 128 ਰਜਿਸਟ੍ਰੇਸ਼ਨ ਸ਼ਿਵਰ ਲਾਏ ਜਾਣਗੇ। ਰਜਿਸਟ੍ਰੇਸ਼ਨ ਦੇ ਲਈ ਨਿਵਾਸੀਆਂ ਨੂੰ ਆਧਾਰ ਕਾਰਡ, ਵੋਟ ਕਾਰਡ, ਇੱਕ ਪਾਸਪੋਰਟ ਸਾਈਜ਼ ਫੋਟੋ ਨਾਲ ਲਿਆਉਣਾ ਜ਼ਰੂਰੀ ਹੋਏਗਾ। ਰਜਿਸਟ੍ਰੇਸ਼ਨ ਦੀ ਪ੍ਰਕਿਰਿਆ 10 ਤੋਂ 15 ਦਿਨਾਂ ਦੇ ਅੰਦਰ ਪੂਰੀ ਕਰ ਲਈ ਜਾਏਗੀ ਤੇ ਉਸ ਤੋਂ ਬਾਅਦ ਇਹ ਯੋਜਨਾ ਪੂਰੇ ਪੰਜਾਬ 'ਚ ਲਾਗੂ ਹੋਏਗੀ।
ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ।
ਜੇਕਰ ਕਿਸੇ ਕਾਰਨ ਕੋਈ ਵਿਅਕਤੀ ਪੰਜੀਕਰਨ ਨਹੀਂ ਕਰਾ ਪਾਉਂਦਾ ਤਾਂ ਉਹ ਸਿਰਫ ਆਧਾਰ ਜਾਂ ਵੋਟਰ ਆਈਡੀ ਕਾਰਡ ਦਿਖਾ ਕੇ ਵੀ ਇਹਨਾਂ ਸਹੂਲਤਾਂ ਦਾ ਲਾਭ ਲੈ ਸਕੇਗਾ।
ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਇਸ ਯੋਜਨਾ ਦੇ ਤਹਿਤ ਹਰ ਪਰਿਵਾਰ ਨੂੰ ਇੱਕ ਸਿਹਤ ਕਾਰਡ ਦਿੱਤਾ ਜਾਏਗਾ, ਜਿਸ ਦੇ ਜ਼ਰੀਏ ਉਹਨਾਂ ਨੂੰ ਹਰ ਸਾਲ 10 ਲੱਖ ਰੁਪਏ ਤੱਕ ਕੈਸ਼ਲੈਸ ਇਲਾਜ ਮਿਲ ਸਕੇਗਾ। ਇਸ ਵਿੱਚ ਵੱਡੇ ਆਪਰੇਸ਼ਨ, ਸਰਜਰੀ ਤੇ ਗੰਭੀਰ ਬਿਮਾਰੀਆਂ ਦਾ ਇਲਾਜ ਸ਼ਾਮਿਲ ਹੋਏਗਾ। ਯੋਜਨਾ 'ਚ ਸਰਕਾਰੀ ਤੇ ਨਿੱਜੀ ਦੋਨਾਂ ਤਰ੍ਹਾਂ ਦੇ ਹਸਪਤਾਲਾਂ ਨੂੰ ਸ਼ਾਮਿਲ ਕੀਤਾ ਜਾਏਗਾ। ਤੇ ਗੱਲ ਕਰਦੇ ਹਾਂ GST ਦੀ। ਘਿਓ, ਪਨੀਰ ਖਰੀਦਣ ਤੋਂ ਲੈ ਕੇ ਕਾਰ ਤੇ ਏਸੀ ਤੱਕ ਖਰੀਦਣਾ ਹੁਣ ਸਸਤਾ ਹੋ ਗਿਆ। ਸਰਕਾਰ ਨੇ 3 ਸਤੰਬਰ ਨੂੰ GST 'ਚ ਕਟੌਤੀ ਦਾ ਐਲਾਨ ਕੀਤਾ ਸੀ, ਜੋ ਹੁਣ ਲਾਗੂ ਹੋ ਗਿਆ ਹੈ। ਹੁਣ ਕੇਵਲ ਦੋ ਸਲੈਬ 'ਚ GST ਲੱਗੇਗੀ, 5% ਤੇ 18%। ਸਰਕਾਰ ਨੇ ਟੈਕਸ ਪ੍ਰਣਾਲੀ ਨੂੰ ਆਸਾਨ ਬਣਾਉਣ ਦੇ ਲਈ ਅਜਿਹਾ ਕੀਤਾ ਹੈ। GST council ਦੀ 56ਵੀਂ ਮੀਟਿੰਗ 'ਚ ਇਸ ਤੇ ਫੈਸਲਾ ਲਿਆ ਗਿਆ ਸੀ।
GST ਦੀਆਂ ਦਰਾਂ 'ਚ ਬਦਲਾਵ ਨਾਲ ਕੁਝ ਚੀਜ਼ਾਂ ਸਸਤੀਆਂ ਤਾਂ ਕੁਝ ਮਹਿੰਗੀਆਂ ਹੋਣਗੀਆਂ। ਜੋ ਸਸਤੀਆਂ ਹੋਣਗੀਆਂ ਉਹਨਾਂ 'ਚ ਘਿਓ, ਮੱਖਣ, ਮਸਾਲੇ, ਏਸੀ, ਫਰਿੱਜ, ਟੀਵੀ, ਜੂਤੇ, ਦਵਾਈਆਂ, ਕੱਪੜੇ, ਸੁੱਕੇ ਮੇਵੇ, ਨਾਰਮਲ ਕਾਰਾਂ, ਸਿਹਤ ਬੀਮਾ ਸ਼ਾਮਿਲ ਨੇ। ਉੱਥੇ GST ਬਦਲਾਵ ਨਾਲ ਲਗਜ਼ਰੀ ਕਾਰਾਂ, ਕੋਲਡ ਡਰਿੰਕ, ਗੁਟਕਾ, ਪਾਨ ਮਸਾਲਾ, ਤੰਬਾਕੂ, ਸ਼ਰਾਬ ਤੇ ਸਿਗਰਟ ਇਹ ਸਾਰੇ ਮਹਿੰਗੇ ਹੋ ਗਏ ਨੇ। ਇਸ ਤੋਂ ਇਲਾਵਾ ਹੋਟਲ ਦੇ ਕਮਰਿਆਂ ਦੀ ਬੁਕਿੰਗ, ਬਿਊਟੀ ਤੇ ਸਿਹਤ ਨਾਲ ਜੁੜੀਆਂ ਸਰਵਿਸਿਜ਼ ਤੇ GST 18% ਤੋਂ ਘੱਟ ਕਰਕੇ 5% ਕਰ ਦਿੱਤਾ ਗਿਆ ਹੈ। 100 ਰੁਪਏ ਤੱਕ ਦੀ ਸਿਨੇਮਾ ਟਿਕਟਾਂ ਤੇ 5% ਟੈਕਸ ਲੱਗੇਗਾ, ਜੋ ਪਹਿਲਾਂ 12% ਸੀ। 100 ਰੁਪਏ ਤੋਂ ਜ਼ਿਆਦਾ ਦੀਆਂ ਟਿਕਟਾਂ ਤੇ 18% GST ਲੱਗੇਗਾ। ਹੋਟਲ ਦੇ ਕਮਰੇ ਜਿਨ੍ਹਾਂ ਦਾ ਕਿਰਾਇਆ 1000 ਰੁਪਏ ਤੋਂ ਘੱਟ ਹੈ, ਉਹ ਹੁਣ ਟੈਕਸ ਫ੍ਰੀ ਰਹਿਣਗੇ। 1000 ਤੋਂ 7500 ਦੇ ਹੋਟਲ ਰੂਮ ਤੇ GST 12% ਤੋਂ ਘੱਟ ਕੇ 5% ਹੋ ਗਿਆ। ਪ੍ਰੀਮੀਅਮ ਹੋਟਲਸ ਜਿਨ੍ਹਾਂ ਦਾ ਕਿਰਾਇਆ 7500 ਤੋਂ ਜ਼ਿਆਦਾ ਹੈ, ਉਹਨਾਂ ਤੇ 18% GST ਲੱਗੇਗੀ। ਕੀ ਹੁੰਦਾ ਔਰ ਸਰਪੰਚ ਦੀ ਕਹੀ ਗੱਲ ਤੇ ਸਾਰੇ ਫੁੱਲ ਚੜਾਉਂਦੇ ਨੇ। ਸਰਪੰਚ ਵੱਲੋਂ ਕੀਤਾ ਫੈਸਲਾ ਸਭ ਨੂੰ ਮਨਜ਼ੂਰ ਹੁੰਦਾ ਹੈ, ਪਰ ਜਦੋਂ ਸਰਪੰਚ ਤੇ ਹੀ ਰਾਜੀਨਾਮੇ ਦੇ ਦੌਰਾਨ ਅਟੈਕ ਹੋ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਹਿਮਾਚਲ ਦੇ 6 ਵਾਰ ਦੇ ਮੁੱਖ ਮੰਤਰੀ ਰਹੇ ਰਾਜਾ ਵੀਰਭੱਦਰ ਸਿੰਘ ਦੇ ਬੇਟੇ ਵਿਕਰਮਾਦਿੱਤਿਆ ਦੂਜੀ ਵਾਰ ਵਿਆਹ ਦੇ ਬੰਧਨ 'ਚ ਬੱਝੇ ਤੇ ਉਹਨਾਂ ਨੇ ਚੰਡੀਗੜ੍ਹ ਦੀ ਅਮਰੀਨ ਕੌਰ ਨਾਲ ਸਿੱਖ ਰੀਤੀ ਰਿਵਾਜਾਂ ਨਾਲ ਵਿਆਹ ਕੀਤਾ। ਸੈਕਟਰ 11 ਦੇ ਗੁਰਦੁਆਰਾ ਸਾਹਿਬ 'ਚ ਲਾਵਾਂ ਲਈਆਂ, ਜਿਸ ਦੀਆਂ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ।
मुझे एक जीवन की नई शुरुआत है और मैं सभी का, सभी प्रदेशवासियों का बहुत बहुत धन्यवाद करता हूं। उन्होंने हमेशा मुझे अपना प्यार, आशीर्वाद और समर्थन दिया है और मुझे विश्वास है कि मेरे जीवन का जो ये एक बहुत अहम पल है, इसमें भी वो अपना पूरा आशीर्वाद और प्यार और समर्थन मुझे देंगे।
ਇਸ ਤੋਂ ਪਹਿਲਾਂ ਬੀਤੀ ਰਾਤ ਚੰਡੀਗੜ੍ਹ 'ਚ ਜੋੜੀ ਦੀ ਮੰਗਣੀ ਹੋਈ, ਜਿਸ 'ਚ ਪਰਿਵਾਰਕ ਮੈਂਬਰ ਹੀ ਨਜ਼ਰ ਆਏ।
हम चाहते हैं कि बच्चों का जीवन सुखी हो और आगे सुखमय जीवन व्यतीत करे। इसके लिए हमारे सारे परिवार की तरफ से इनको दोनों को शुभकामनाएं हैं और आज बड़ा खुशी का माहौल है, सभी परिवारजन इकट्ठे हुए हैं। तो मैं चाहती हूँ कि इसी तरह हमारा प्रेम भाव आपस में बना रहे।
ਦੱਸ ਦਈਏ ਕਿ ਅਮਰੀਨ ਕੌਰ ਪੰਜਾਬ ਯੂਨੀਵਰਸਿਟੀ 'ਚ ਅਸਿਸਟੈਂਟ ਪ੍ਰੋਫੈਸਰ ਹੈ। ਡਬਲ ਐਮਏ ਤੋਂ ਇਲਾਵਾ ਉਹਨਾਂ ਨੇ ਮਨੋਵਿਗਿਆਨ 'ਚ PhD ਕੀਤੀ ਹੋਈ ਹੈ। ਅਮਰੀਨ ਕੌਰ ਹਾਰਵਰਡ ਯੂਨੀਵਰਸਿਟੀ ਤੋਂ ਪੜ੍ਹਾਈ ਕਰ ਚੁੱਕੇ ਨੇ ਤੇ ਲੰਮੇ ਸਮੇਂ ਤੋਂ ਦੋਨਾਂ ਦੀ ਦੋਸਤੀ ਚੱਲ ਰਹੀ ਸੀ। 24 ਸਤੰਬਰ ਨੂੰ ਸ਼ਿਮਲਾ ਦੇ ਹੋਟਲ 'ਚ ਦੋਨਾਂ ਦੀ ਰਿਸੈਪਸ਼ਨ ਰੱਖੀ ਗਈ ਹੈ, ਜਿਸ 'ਚ VVIPs ਸ਼ਾਮਲ ਹੋਣਗੇ। ਤੇ ਹੁਣ ਗੱਲ Kangana Ranaut ਦੀ। Kangana Ranaut ਦਾ ਫਿਰ ਵਿਰੋਧ ਹੋਇਆ ਹੈ ਹਿਮਾਚਲ ਦੇ ਮੰਡੀ ਦੇ ਸੁੰਦਰ ਨਗਰ ਦੇ ਵਿੱਚ, ਜਿੱਥੇ ਕਾਂਗਰਸੀ ਵਰਕਰਾਂ ਨੇ ਕੰਗਨਾ ਦੇ ਕਾਫਲੇ ਨੂੰ ਦੇਖ ਕੇ ਨਾਅਰੇਬਾਜ਼ੀ ਕੀਤੀ। "Go back, you are late", ਉਹੀ ਨਾਰੇ ਲਾਏ ਜੋ ਕੁਝ ਦਿਨ ਪਹਿਲਾਂ ਲੱਗੇ ਸੀ। ਉਸ ਦਿਨ ਵੀ "Go back, you are late" ਦੇ ਨਾਰੇ ਲੱਗੇ ਸੀ। ਕੰਗਨਾ ਨੂੰ ਕਾਲੇ ਝੰਡੇ ਦਿਖਾਏ ਗਏ ਸੀ। ਅੱਜ ਵੀ ਕੰਗਨਾ ਨੂੰ ਕਾਲੇ ਝੰਡੇ ਦਿਖਾਏ ਗਏ ਔਰ ਇਸ ਵਿਰੋਧ ਪ੍ਰਦਰਸ਼ਨ ਦੇ ਦੌਰਾਨ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਬੀਜੇਪੀ ਵਰਕਰਾਂ ਨੇ ਕੰਗਨਾ ਨੂੰ ਕਿਸੇ ਹੋਰ ਰਸਤੇ ਤੋਂ ਵਾਪਸ ਭੇਜਿਆ ਜਾਂ ਦੂਸਰੇ ਪਾਸੇ ਭੇਜਿਆ ਗਿਆ। ਔਰ ਪ੍ਰਦਰਸ਼ਨਕਾਰੀਆਂ ਨੇ ਸਿੱਧਾ ਸਿੱਧਾ ਕਿਹਾ ਕਿ ਜਿਸ ਵੇਲੇ ਆਫਤ ਆ ਰਹੀ ਸੀ ਉਸ ਵੇਲੇ ਕੰਗਨਾ ਕਿੱਥੇ ਸੀ, ਹੁਣ GST ਦਾ ਪ੍ਰਚਾਰ ਕਰਨ ਕਿਉਂ ਪਹੁੰਚ ਗਏ ਨੇ। ਸੋ Kangana Ranaut ਦਾ ਵਿਰੋਧ ਅੱਜ ਦੂਸਰੀ ਵਾਰ ਹੋਇਆ ਹੈ। ਪਹਿਲਾਂ ਵੀ ਕੰਗਨਾ ਜਦੋਂ ਮੰਡੀ ਇਲਾਕੇ ਦੇ ਵਿੱਚ ਮਨਾਲੀ ਦੇ ਨੇੜੇ ਗਏ ਸੀ ਤਾਂ ਓਲਡ ਮਨਾਲੀ ਇਲਾਕੇ ਦੇ ਵਿੱਚ ਕੰਗਨਾ ਦਾ ਵਿਰੋਧ ਕੀਤਾ ਗਿਆ ਸੀ, ਕਾਲੇ ਝੰਡੇ ਦਿਖਾਏ ਗਏ ਸੀ, ਨਾਅਰੇਬਾਜ਼ੀ ਹੋਈ ਸੀ। ਅੱਜ ਕੰਗਨਾ ਮੰਡੀ ਦੇ ਸੁੰਦਰ ਨਗਰ ਗਏ ਨੇ ਤਾਂ ਸੁੰਦਰ ਨਗਰ ਦੇ ਵਿੱਚ ਵੀ ਕਾਲੇ ਝੰਡੇ ਦਿਖਾਏ ਗਏ ਔਰ ਕੰਗਨਾ ਦਾ ਵਿਰੋਧ ਕੀਤਾ ਗਿਆ।
इस बात का बहुत ही खेद है कि यहीं से 2 किलोमीटर दूर जंगम बाग स्थित जो परिवार हैं, जिनके सबसे मतलब धर्मपुर से पहले यहाँ पर ये घटना गई जिसमें 7 लोगों की मौत हो गई, तो कंगना दीदी यहाँ पर जो अपने GST के गुणगान हैं वो करने तो आई, मगर क्या इनके पास इतना समय नहीं था कि वो उन परिवारों से भी एक क्षण के लिए मिल लेती? और जो अधिकारी, जो सरकारी महकमा दिन रात, चाहे सराज की बात हो, जंगम बाग की बात हो, मैं आपको अपना पर्सनल एक्सपीरियंस बताऊं, अभी हाल ही में हमारे हाड़ाबोही में इंसिडेंट हुआ, तो डीसी साहब, एसडीएम साहब, हम सब से, हम जो यूथ कांग्रेस के लोग, हमने पूरा प्रयास किया वहाँ पहुँचने का जल्द से जल्द, तो वे लोग अपना काम करके वहाँ से जा चुके थे जिस वक्त।
ਤਾਂ Kangana Ranaut ਦਾ ਵਿਰੋਧ ਕੀਤਾ ਗਿਆ ਹੈ ਪ੍ਰਦਰਸ਼ਨਕਾਰੀਆਂ ਵੱਲੋਂ ਔਰ ਉਹਨਾਂ ਕਿਹਾ ਕਿ ਕੰਗਨਾ ਅੱਜ GST ਦਾ ਬਖਾਨ ਕਰਨ ਆਏ ਨੇ ਪਰ ਜਿਹੜੇ ਪੀੜਿਤ ਪਰਿਵਾਰ ਨੇ ਉਹਨਾਂ ਨੂੰ ਨਹੀਂ ਮਿਲੇ। ਵਰਿੰਦਰ ਭਾਰਦਵਾਜ ਜੁੜੇ ਨੇ ਸਾਡੇ ਸਹਿਯੋਗੀ। ਵਰਿੰਦਰ, ਕੰਗਨਾ ਨੇ ਇਸ ਤੇ ਕੋਈ ਸਟੇਟਮੈਂਟ ਦਿੱਤੀ ਕੋਈ ਜੋ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ? ਪਹਿਲੇ ਓਲਡ ਮਨਾਲੀ 'ਚ ਹੋਇਆ ਸੀ, ਅੱਜ ਸੁੰਦਰ ਨਗਰ ਦੇ ਵਿੱਚ ਹੋਇਆ। ਤਾਂ ਕੋਸ਼ਿਸ਼ ਕਰਾਂਗੇ ਵਰਿੰਦਰ ਭਾਰਦਵਾਜ ਦੇ ਨਾਲ ਗੱਲਬਾਤ ਕਰਨ ਦੀ। ਸੁੰਦਰ ਨਗਰ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ Kangana Ranaut ਆਏ ਸੀ। ਲਗਾਤਾਰ ਕਈ ਇਲਾਕਿਆਂ ਦੇ ਵਿੱਚੋਂ ਜਾ ਰਹੇ ਨੇ, ਜਿੱਥੇ ਜਿੱਥੇ ਹਿਮਾਚਲ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੈ, ਬਾਰਿਸ਼ ਨੇ ਤਬਾਹੀ ਮਚਾਈ ਹੈ, ਤਾਂ ਉੱਥੋਂ ਦੇ ਲੋਕ ਨਾਰਾਜ਼ ਨੇ। ਜਿਹੜੇ ਸਥਾਨਕ ਵਾਸੀ ਨੇ ਉਹ ਕਹਿ ਰਹੇ ਪਰਿਵਾਰਕ ਮੈਂਬਰਾਂ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ, ਕੰਗਨਾ ਉਹਨਾਂ ਨਾਲ ਦੁੱਖ ਵਿਅਕਤ ਕਰਨ ਨਹੀਂ ਪਹੁੰਚੇ ਔਰ ਆਪਣੇ GST ਦੇ ਫਾਇਦੇ ਗਿਣਾ ਕੇ ਚਲੇ ਗਏ। ਇਹ ਵਿਰੋਧ ਦੇ ਵਿੱਚ ਲੋਕ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉਹ ਕਹਿ ਰਹੇ ਨੇ। ਤੇ ਫਰਕ ਤਾਂ ਪੈਂਦਾ ਹੈ ਇਹਦੇ ਵਿੱਚ। ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।